ਧੰਨ ਧੰਨ ਬਾਬਾ ਅਟੱਲ, ਪੱਕੀਆਂ ਪਕਾਈਆਂ ਘੱਲ। ਜੇ ਰੋਟੀ ਦੀ ਭੁੱਖ ਲੱਗੀ ਆ, ਬੋਲ ਦੋ ਇਦਾਂ। ਧੰਨ ਧੰਨ ਬਾਬਾ ਅਟੱਲ, ਪਕਾਉਣ ਵਾਲੀ ਘੱਲ ਜੇ ਵਿਆਹ ਨਹੀਂ ਹੋਇਆ ਤਾਂ। ਧੰਨ ਧੰਨ ਬਾਬਾ ਅਟੱਲ, ਮਾਇਆ ਦੇ ਗੱਫੇ ਘੱਲ। ਧੰਨ ਧੰਨ ਬਾਬਾ ਅਟੱਲ, ਦੁੱਖ ਦੂਰ ਘੱਲ। ਆ ਕਈ ਪਰਿਵਾਰਾਂ ਨੂੰ, ਅੰਮ੍ਰਿਤਸਰ ਸਾਹਿਬ ਵਾਲਿਆਂ ਨੂੰ, ਰਹਿਣ ਵਾਲਿਆਂ ਨੂੰ ਨਹੀਂ ਪਤਾ ਕਿ ਬਾਬਾ ਅਟੱਲ ਜੀ ਇੰਨੀ ਤਾਕਤ ਦੇ ਮਾਲਕ। ਉਹ ਕਹਿੰਦੇ ਅਸੀਂ ਭੁੱਖੇ ਮਰ ਗਏ, ਸਾਡਾ ਕੰਮ ਨਹੀਂ ਚੱਲਦਾ। ਮੈਂ ਬਾਬਾ ਅਟੱਲ ਜੀ ਨੂੰ ਛੱਡਤਾ, ਬਾਬਾ ਅਟੱਲ ਨੂੰ ਬਚਣਾ ਵੀ ਅੰਮ੍ਰਿਤਸਰ ਦਾ ਥਾਣੇਦਾਰ ਹੈ ਤੂੰ। 9 ਸਾਲ ਦੀ ਉਮਰ 'ਚ ਗਏ ਤੇ 9 ਹੀ ਮੰਜ਼ਿਲਾਂ ਬਣੀਆਂ ਉਹਨਾਂ ਦੇ ਗੁਰਦੁਆਰੇ ਦੀਆਂ। ਛੇਵੇਂ ਪਾਤਸ਼ਾਹ ਨੇ ਕਿਹਾ ਸੀ, ਬੇਟਾ ਮੇਰੇ ਕੋਈ ਦਰ ਤੇ ਆਊਗਾ 10% ਫਲ ਹੈ ਉਹਨੂੰ, 10 ਗੁਣਾ। ਜੇ ਕੋਈ ਤੇਰੇ ਦਰ ਤੇ ਆਊਗਾ ਉਹਨੂੰ 20 ਗੁਣਾ ਫਲ ਮਿਲੇਗਾ। ਸਤਿਗੁਰਾਂ ਕਿਹਾ ਜਿਹੜਾ ਮੇਰੇ ਸਿੱਖ ਦੇ ਸਥਾਨ ਤੇ ਜਾਊਗਾ ਉਹਨੂੰ ਮੈਂ 20 ਗੁਣਾ ਫਲ ਦਿਆਂਗਾ।